ਜਿੱਥੇ ਦੇਸ਼ ਭਰ ਵਿੱਚ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦਾ 648ਵਾਂ ਪ੍ਰਕਾਸ਼ ਪੁਰਬ ਬੜੀ ਸ਼ਰਧਾ ਤੇ ਧੂਮ-ਧਾਮ ਨਾਲ ਮਨਾਉਣ ਦੀਆਂ ਤਿਆਰੀਆਂ ਚੱਲ ਰਹੀਆਂ ਹਨ, ਉੱਥੇ ਹੀ ਅੱਜ ਫਿਲੋਰ ਦੇ ਰੇਲਵੇ ਸਟੇਸ਼ਨ ਤੋਂ ਜਗਤ ਪਿਤਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਸੀਰ ਗਵਰਧਨਪੁਰ ਕਾਂਸ਼ੀ ਵਿਖੇ ਜਾਣ ਲਈ ਵੱਖ-ਵੱਖ ਪਿੰਡਾਂ ਤੋਂ ਵੱਡੀ ਗਿਣਤੀ ਵਿੱਚ ਸੰਗਤਾਂ ਫਿਲੋਰ ਦੇ ਰੇਲਵੇ ਸਟੇਸ਼ਨ ਤੇ ਪੁੱਜੀਆਂ ਅਤੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਸ਼ਬਦਾਂ ਦਾ ਗੁਣਗਾਨ ਕੀਤਾ ਅਤੇ ਕੁਝ ਘੰਟਿਆਂ ਲਈ ਫਿਲੋਰ ਸ਼ਹਿਰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜੈਕਾਰਿਆਂ ਨਾਲ ਗੂੰਜ ਉੱਠਿਆ। ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਕੌਂਸਲਰ ਜਸਪਾਲ ਗੀਡਾ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੰਗਤਾਂ ਵਿੱਚ ਕਾਂਸੀ ਜਾਣ ਲਈ ਕਾਫੀ ਉਤਸਾਹ ਹੈ ਅਤੇ ਵੱਖ-ਵੱਖ ਪਿੰਡਾਂ ਵਿੱਚੋਂ ਵੱਡੀ ਗਿਣਤੀ ਵਿੱਚ ਸੰਗਤਾਂ ਫਿਲੋਰ ਰੇਲਵੇ ਸਟੇਸ਼ਨ ਤੇ ਪਹੁੰਚ ਰਹੀਆਂ ਹਨ ਅਤੇ ਸੰਗਤਾਂ ਨੂੰ ਫਿਲੋਰ ਦੇ ਸੇਵਾਦਾਰਾਂ ਵੱਲੋਂ ਟ੍ਰੇਨ ਵਿੱਚ ਬਿਠਾਇਆ ਜਾ ਰਿਹਾ ਹੈ ਅਤੇ ਬੜੇ ਹੀ ਪਿਆਰ ਨਾਲ ਸੰਗਤਾਂ ਨੂੰ ਲੰਗਰ ਵੀ ਛਕਾਇਆ ਜਾ ਰਿਹਾ ਹੈ। ਇਸ ਰੇਲ ਗੱਡੀ ਰਾਹੀਂ ਹੋਰ ਵੀ ਕਈ ਸ਼ਹਿਰਾਂ ਤੋਂ ਸੰਗਤਾਂ ਕਾਂਸੀ ਬਨਾਰਸ ਨੂੰ ਜਾ ਰਹੀਆਂ ਹਨ, ਜੋ ਉੱਥੇ ਜਾ ਕੇ ਜਗਤ ਪਿਤਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਗਿਆ। ਇਸ ਮੌਕੇ ਜਸਪਾਲ ਗੀਡਾ, ਅਮਰਜੀਤ ਨੰਗਲ, ਰੋਹੀ ਰਾਮ, ਰਾਏ ਬਰਿੰਦਰ, ਰਾਜਕੁਮਾਰ ਰਵਿਦਾਸਪੁਰਾ ਤੇ ਹੋਰ ਕਈ ਹਾਜ਼ਰ ਸਨ। AP news Punjabi ਲਈ ਫਿਲੋਰ ਤੋਂ ਪ੍ਰਭ ਪਾਲ ਦੀ ਖਾਸ ਰਿਪੋਰਟ।
ਮਾਤਾ ਕਲਸਾਂ ਦੇ ਵੇੜੇ
ਭੰਗੜਾ ਪਵੇ।
ਵਾਰੀ ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਛੋਲੇ। ਵਾਰੀ ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਛੋਲੇ। ਉਹਦੇ ਨਾਲ ਨਹੀਂ ਓ ਬੋਲਣਾ ਜਿਹੜਾ ਜੈ ਗੁਰੂਦੇਵ ਨ ਬੋਲੇ। ਉਹਦੇ ਨਾਲ
ਨਹੀਂ ਬੋਲਣਾ
ਜਿਹੜਾ ਜੈ ਗੁਰੂਦੇਵ ਨ ਬੋਲੇ, ਉਹਦੇ ਨਾਲ ਨਹੀਂ ਓ ਬੋਲਣਾ
ਜਿਹੜਾ ਜੈ ਗੁਰੂਦੇਵ ਨ ਬੋਲੇ।
ਵਾਰੀ ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਆਰੀ। ਵਾਰੀ ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਸਾਡੇ ਗੁਰੂ ਰਵਿਦਾਸ ਨੇ ਗੰਗਾ ਵਿੱਚ ਪੱਥਰੀ ਤਾਰੀ।
ਆਰੀ।
ਸਾਡੇ ਗੁਰੂ ਰਵਿਦਾਸ ਗੰਗਾ ਵਿੱਚ ਪੱਥਰੀ ਸਾਡੇ ਗੁਰੂ ਰਵਿਦਾਸ ਨੇ ਗੰਗਾ
ਨੇ ਤਾਰੀ। ਵਿੱਚ ਪੱਥਰੀ ਤਾਰੀ।
ਬੋਲ ਸੰਗ ਤੇ ਜੈਕਾਰਾ ਕਾਂਚੀ ਵਾਲੇ ਦਾ।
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 ਜੋ ਬੋਲੇ ਜੋ ਬੋਲੇ ਗੁਰੂ ਰਵਿਦਾਸ ਜੀ ਦੀ ਸੇ ਸੰਗ ਤੇ ਜੈਕਾਰਾ ਕਾਂਚੀ ਵਾਲੇ ਦਾ।
ਸੋ ਨਿਰਭੈ, ਸੋ ਨਿਰਭੈ। ਬੋਲ ਸੰਗ ਤੇ ਜੈਕਾਰਾ ਕਾਂਚੀ ਵਾਲੇ ਦਾ।
ਜੋ ਬੋਲੇ ਜੋ ਬੋਲੇ ਕਾਂਚੀ ਵਾਲੀ ਗੱਡੀ ਵਿੱਚ ਬਹਿ ਸੰਗ ਤੇ ਜੈਕਾਰਾ ਕਾਂਚੀ ਵਾਲੇ ਦਾ।
ਸੋ ਨਿਰਭੈ। ਸੋ ਨਿਰਭੈ। ਬੋਲ ਸੰਗ ਤੇ ਜੈਕਾਰਾ ਕਾਂਚੀ ਵਾਲੇ ਦਾ।
ਰਵਿਦਾਸ ਮਹਾਰਾਜ ਜੀ ਦੇ 648ਵੇਂ ਪ੍ਰਕਾਸ਼ ਦਿਹਾੜੇ ਤੇ ਅੱਜ ਫਿਲੌਰ ਇਲਾਕੇ ਦੀਆਂ ਸੰਗਤਾਂ ਕਾਂਸ਼ੀ ਬਨਾਰਸ ਨੂੰ ਰਵਾਨਾ ਹੋ ਰਹੀਆਂ ਔਰ ਜੋ ਟ੍ਰੇਨ ਆ ਥੋੜ੍ਹੀ ਦੇਰ ਬਾਅਦ ਆ ਰਹੀ ਆ। ਔਰ ਜਿੱਥੇ ਅਸੀਂ ਇਲਾਕੇ ਦੀਆਂ ਸੰਗਤਾਂ ਨੂੰ ਵਧਾਈ ਦਿੰਦੇ ਹਾਂ, ਉੱਥੇ ਡੇਰਾ ਸੱਚਖੰਡ ਬੱਲਾਂ ਦੇ ਮਹਾਨ ਮਹਾਂਪੁਰਸ਼ ਸ਼੍ਰੀਮਾਨ 108 ਸੰਤ ਨਿਰੰਜਨ ਦਾਸ ਜੀ ਮਹਾਰਾਜ ਜੀ, ਉਹਨਾਂ ਨੂੰ ਵੀ ਲੱਖ ਲੱਖ ਸ਼੍ਰੀ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਮੁਬਾਰਕਾਂ ਦਿੰਦੇ ਹਾਂ। ਔਰ ਉਹਨਾਂ ਦੇ ਆਦੇਸ਼ ਅਨੁਸਾਰ ਹੀ ਸੰਗਤਾਂ ਪੂਰੇ ਪੰਜਾਬ ਦੇ ਵਿੱਚੋਂ ਬਨਾਰਸ ਦੀ ਧਰਤੀ ਤੋਂ, ਪੰਜਾਬ ਦੀ ਧਰਤੀ ਤੋਂ, ਇਲਾਕੇ ਦੇ ਵਿੱਚੋਂ, ਪੂਰੇ ਪੰਜਾਬ ਦੇ ਵਿੱਚੋਂ ਬਨਾਰਸ ਨੂੰ ਜਾ ਰਹੀਆਂ ਔਰ ਸੇਵਾਦਾਰਾਂ ਦੇ ਵਿੱਚ ਬੜਾ ਉਤਸ਼ਾਹ ਆ। ਸੇਵਾਦਾਰ ਸੇਵਾ ਕਰਨ ਲਈ ਜੋ ਬਨਾਰਸ ਜਾ ਰਹੇ ਆ, ਪੂਰੀ ਲਗਨ ਦੇ ਮਿਹਨਤ ਦੇ ਨਾਲ ਜਾ ਰਹੇ ਆ। ਔਰ ਇਹ ਤੁਸੀਂ ਦੇਖ ਲਓ ਵੀ ਅੱਜ 4 ਤਰੀਕ ਹੋਈ ਆ ਤੇ ਇਹਨਾਂ ਸੇਵਾਦਾਰਾਂ ਨੇ ਕਿੰਨੀ ਵਾਪਸ ਆਉਣਾ?
16 ਨੂੰ।
16 ਤਰੀਕ ਨੂੰ ਇਹਨਾਂ ਨੇ ਵਾਪਸ ਆਉਣਾ ਆ। ਵੀ ਮਤਲਬ ਇਹ ਇਹਨਾਂ ਨੇ ਪਿਆਰ ਸਤਿਕਾਰ ਇਹਨਾਂ ਨਾਲ ਗੁਰੂ ਮਹਾਰਾਜ, ਗੁਰੂ ਘਰ ਦੇ ਨਾਲ ਇੰਨਾ ਜੁੜਿਆ ਹੋਇਆ। ਮੈਂ ਮਹਾਰਾਜ ਦੇ ਅੱਗੇ ਇਹੀ ਅਰਦਾਸ ਕਰਦਾ ਆ ਵੀ ਇਹਨਾਂ ਸੇਵਾਦਾਰਾਂ ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਆਪਣਾ ਮਿਹਰ ਭਰਿਆ ਹੱਥ ਰੱਖਣ। ਔਰ ਫਿਰ ਇੱਕ ਵਾਰੀ ਇਹਨਾਂ ਸੰਗਤਾਂ ਨੂੰ, ਇਲਾਕੇ ਦੀਆਂ ਸੰਗਤਾਂ ਨੂੰ ਔਰ ਸੇਵਾਦਾਰਾਂ ਨੂੰ ਮੈਂ ਆਪਣੇ ਵੱਲੋਂ, ਜਸਪਾਲ ਗੇੜਾ ਫਿਲੌਰ ਮਿਊਨਿਸਪਲ ਕੌਂਸਲਰ, ਆਪਣੇ ਵੱਲੋਂ ਇਹਨਾਂ ਸੇਵਾਦਾਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਵਧਾਈ ਦਿੰਦਾ ਹਾਂ ਜੋ ਅੱਜ ਸਾਰੇ ਸੇਵਾਦਾਰ ਬਨਾਰਸ ਵਿਖੇ ਜਾ ਰਹੇ ਨੇ। ਜੈ ਗੁਰਦੇਵ, ਧੰਨਵਾਦ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।